ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਨ੍ਹਾਂ ਸਮਾਗਮਾਂ ਦਾ ਹਿੱਸਾ ਬਣੀਏ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਮਨਾਉਂਦੇ ਆ ਅੰਬਰਾਂ ਤੇ ਲਿਖਿਆ ਗਿਆ ਇਤਿਹਾਸ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦਾ ਨਾਮ ਜੀ ਬਿਲਕੁਲ ਅਸਮਾਨ ਦੇ ਵਿੱਚ ਗੂੰਜੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਮੌਕੇ ਉਹਨਾਂ ਦੀ ਮਹਾਨ ਸ਼ਹਾਦਤ ਦੀ ਗਾਥਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਤਿਹਾਸ ਬਣ ਗਈ ਜਦੋਂ ਪੰਜਾਬ ਸਰਕਾਰ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਦੇ ਉੱਤੇ ਦੁਨੀਆ ਦਾ ਪਹਿਲਾ ਧਾਰਮਿਕ ਡਰੋਨ ਸ਼ੋਅ ਕਰਵਾਇਆ ਜੀ ਬਿਲਕੁਲ ਇਸ ਵਿਲੱਖਣ ਸਮਾਗਮ ਨੂੰ ਖੰਦੇ ਲਈ ਕਰੀਬ 50000 ਤੋਂ ਵੱਧ ਸ਼ਰਦਾਲੂ ਅਤੇ ਨਾਲ ਦੇ ਨਾਲ ਮਹਿਮਾਨ ਪਹੁੰਚੇ ਜਿਨ੍ਹਾਂ ਨੇ ਕਿ ਨੌਵੇਂ ਸਿੱਖ ਗੁਰੂ ਦੀ ਮਹਾਨ ਸ਼ਹਾਦਤ ਨੂੰ ਇੱਕ ਨੁੱਖੇ ਟੰਗ ਦੇ ਨਾਲ ਯਾਦ ਕੀਤਾ ਜਿਵੇਂ ਹੀ ਅੰਧੇਰਾ ਛਾਇਆ ਡੂਨ ਇਕੱਠੇ ਅਸਮਾਨ ਦੇ ਵਿੱਚ ਉੱਡੇ ਤੇ ਖੰਡੇ ਦੀ ਪਵਿੱਤਰ ਨਿਸ਼ਾਨੀ ਬਣਾਈ ਜੋ ਰਾਤ ਦੇ ਅੰਧਕਾਰ ਦੇ ਵਿੱਚ ਸੋਨੇ ਵਾਂਗ ਚਮਕ ਰਹੀ ਸੀ ਸਾਰੀ ਹੀ ਸੰਗਤ ਨੇ ਸ਼ਰਧਾ ਤੇ ਹੈਰਾਨੀ ਦੇ ਨਾਲ ਇਹ ਨਜ਼ਾਰਾ ਦੇਖਿਆ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਇਤਿਹਾਸਿਕ ਸ਼ੋਅ ਦਾ ਉਦਘਾਟਨ ਕੀਤਾ ਤੇ ਕਿਹਾ ਕਿ ਇਹ ਪੈਲ ਸਿੱਖ ਵਿਰਾਸਤ ਦਾ ਸਤਿਕਾਰ ਕਰਨ ਅਤੇ ਆਧੁਨਿਕ ਟੈਕਨੋਲੋਜੀ ਨੂੰ ਅਪਣਾਉਣ ਲਈ ਸਰਕਾਰ ਦੀ ਵਚਨਬੱਧਤਾ ਦਿਖਾਉਂਦੀ ਹੈ। ਉਹਨਾਂ ਨੇ ਕਿਹਾ ਕਿ ਗੁਰਤੇਗ ਬਹਾਦਰ ਜੀ ਨੇ ਹਰੇਕ ਧਰਮ ਦੇ ਲੋਕਾਂ ਦੀ ਆਜ਼ਾਦੀ ਦੀ ਰੱਖਿਆ ਕੀਤੀ ਅਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਅੱਜ ਅਸੀਂ ਟੈਕਨੋਲੋਜੀ ਦੇ ਜ਼ਰੀਏ ਉਹਨਾਂ ਦੀ ਸਹਿਣਸ਼ੀਲਤਾ ਅਤੇ ਹਿੰਮਤ ਦਾ ਸੁਨੇਹਾ ਦੁਨੀਆ ਭਰ ਦੇ ਵਿੱਚ ਪਹੁੰਚਾ ਰਹੇ ਹਾਂ। ਇਸ 15 ਮਿੰਟ ਦੇ ਡਰੋਨ ਸ਼ੋਅ ਦੌਰਾਨ ਸਾਰੀਆਂ ਹਸੰਗਤਾਂ ਨੂੰ ਇਤਿਹਾਸ ਦੀ ਇੱਕ ਭਾਵਨਾਤਮਕ ਯਾਤਰਾ ਦਿਖਾਈ ਗਈ। ਡਰੋਨਾਂ ਨੇ ਗੁਰੂ ਜੀ ਦੇ ਧਿਆਨ ਦੇ ਵਿੱਚ ਬੈਠਨ ਲਾਲ ਕੇਲ ਦੇ ਵਿੱਚ ਕੈਦ ਹੋਣ ਤੇ ਜੰਜੀਰਾਂ ਟੁੱਟਣ ਦੇ ਦਰਸ਼ ਪੇਸ਼ ਕੀਤੇ ਜੋ ਮੁਕਤੀ ਦਾ ਪ੍ਰਤੀਕ ਸਨ ਹਰ ਤਸਵੀਰ ਦੇ ਨਾਲ ਕੀਤਨ ਅਤੇ ਇਤਿਹਾਸਿਕ ਜਾਣਕਾਰੀ ਦਿੱਤੀ ਗਈ ਜਿਸ ਦੇ ਨਾਲ ਇਹ ਪ੍ਰੋਗਰਾਮ ਨੌਜਵਾਨ ਪੀੜੀ ਦੇ ਲਈ ਇੱਕ ਦ੍ਰਿਸ਼ਟੀ ਖੂਬਸੂਰਤ ਅਤੇ ਸਿਖਲਾਈ ਭਰਿਆ ਤਜਰਬਾ ਬਣ ਗਿਆ ਤਕਨੀਕੀ ਮਹਰਾਂ ਨੇ ਦੱਸਿਆ ਹੈ ਕਿ ਇਸ ਜਟਿਲ ਸ਼ੋ ਨੂੰ ਤਿਆਰ ਕਰਨ ਦੇ ਲਈ ਮਹੀਨਿਆਂ ਦੀ ਮਿਹਨਤ ਲੱਗੀ ਹੈ ਤੇ ਯੋਜਨਾ ਲੱਗੀ ਹੈ ਤੇ ਨਾਲ ਦੇ ਨਾਲ ਸਹਿਯੋਗ ਜਿਹੜਾ ਹੈ ਉਹ ਸਾਰਿਆਂ ਦਾ ਹੀ ਲੱਗਾ ਹੈ ਟੀਮ ਨੇ ਸਿੱਖ ਵਿਦਵਾਨਾਂ ਤੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਲ ਕੇ ਇਹ ਕੰਮ ਕੀਤਾ ਸੀ ਤਾਂ ਜੋ ਤਸਵੀਰ ਅਤੇ ਨਿਸ਼ਾਨੀ ਧਾਰਮਿਕ ਤੌਰ ਤੇ ਸਹੀ ਅਤੇ ਆਤਮਿਕ ਤੌਰ ਤੇ ਸਤਿਕਾਰਯੋਗ ਹੋਵੇ ਧਾਰਮਿਕ ਨਿਸ਼ਾਨੀਆਂ ਨੂੰ ਪੂਰੇ ਆਦਰ ਅਤੇ ਸਹੀ ਤਰੀਕੇ ਦੇ ਨਾਲ ਦਰਸਾਉਣ ਤੇ ਖਾਸ ਧਿਆਨ ਦਿੱਤਾ ਗਿਆ ਜਿਵੇਂ ਹੀ ਇਸ ਸਮਾਗਮ ਮੁਕੰਮਲ ਹੋਇਆ ਤੇ ਤੁਰੰਤ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦੀਆਂ ਤਸਵੀਰਾਂ ਤੇ ਵੀਡੀਓ ਆਉਣੀਆਂ ਸ਼ੁਰੂ ਹੋ ਗਈਆਂ ਸੋ ਇਸ ਡਰੋਨ ਸ਼ੋਅ ਦੇ ਨਾਲ ਜੁੜੇ ਹੈਸ਼ਟੈਗ ਰਾਸ਼ਟਰੀ ਪੱਧਰ ਤੇ ਟ੍ਰੈਂਡ ਕਰਨ ਲੱਗ ਗਏ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਪੰਜਾਬ ਸਰਕਾਰ ਦੇ ਇਸ ਨਵੇਂ ਤਰੀਕੇ ਦੀ ਬਹੁਤ ਹੀ ਸ਼ਲਾਘਾ ਕੀਤੀ ਸੋ ਜਦੋਂ ਅਸੀਂ ਅੰਤਰਰਾਸ਼ਟਰੀ ਮੀਡੀਆ ਦੀ ਗੱਲ ਕਰਦੇ ਹਾਂ ਤਾਂ ਉਸਨੇ ਵੀ ਇਸ ਖਬਰ ਨੂੰ ਪ੍ਰਮੁੱਖ ਤੌਰ ਤੇ ਦਰਸਾਇਆ ਤੇ ਇਸ ਨੂੰ ਟੈਕਨੋਲੋਜੀ ਅਤੇ ਆਤਮਿਕਤਾ ਦੇ ਮਿਲਾਬ ਦਾ ਵਿਲੱਖਣ ਉਦਾਹਰਣ ਦੱਸਿਆ ਇਸ ਖਾਸ ਸਮਾਗਮ ਦੇ ਵਿੱਚ ਮੌਜੂਦ ਧਾਰਮਿਕ ਆਗੂਆਂ ਨੇ ਕਿਹਾ ਹੈ ਕਿ ਇਹ ਪੈਨਲ ਨੌਜਵਾਨਾਂ ਨੂੰ ਸਿੱਕੇ ਇਤਿਹਾਸ ਤੇ ਮੁੱਲਾਂ ਦੇ ਨਾਲ ਜੋੜਨ ਦਾ ਇੱਕ ਤਗੜਾ ਜ਼ਰੀਆ ਹੈ। ਪ੍ਰਸਿੱਧ ਸਿੱਖ ਵਿਦਵਾਨ ਬਾਬਾ ਹਰਜਿੰਦਰ ਸਿੰਘ ਨੇ ਕਿਹਾ ਕਿ ਗੁਰੂ ਦਾ ਸੁਨੇਹਾ ਸਮੇਂ ਤੋਂ ਪਰੇ ਹੈ ਅਤੇ ਇਹ ਸ਼ੋਅ ਸਾਬਤ ਕਰਦਾ ਹੈ ਕਿ ਭਗਤੀ ਹਰ ਯੁੱਗ ਦੀ ਆਪਣੀ ਬੋਲੀ ਹੁੰਦੀ ਹੈ ਪਰ ਐਸੇ ਨਵੇਂ ਤਰੀਕੇ ਨੌਜਵਾਨਾਂ ਨੂੰ ਆਪਣੀ ਵਿਰਾਸਤ ਦੇ ਨਾਲ ਡੂੰਘੇ ਤੌਰ ਤੇ ਜੋੜਨ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਨੇ ਪੰਜਾਬ ਸਰਕਾਰ ਨੇ ਇਸ ਡਰੋਨ ਸ਼ੋਅ ਨੂੰ ਦਸਤਾਵੇਜ਼ੀ ਰੂਪ ਦੇਣ ਅਤੇ ਵਿਸ਼ਵ ਪੱਧਰ ਤੇ ਸਿੱਖਿਆ ਸੰਸਥਾਵਾਂ ਲਈ ਉਪਲਬਧ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਅਧਿਕਾਰੀਆਂ ਨੇ ਤਾਂ ਕਿਹਾ ਹੈ ਕਿ ਇਹ ਇਤਿਹਾਸਿਕ ਸਮਾਗਮ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਰਾਜ ਸਰਕਾਰਾਂ ਗੰਭੀਰਤਾ ਤੇ ਸ਼ਰਧਾ ਦੇ ਨਾਲ ਟੈਕਨੋਲੋਜੀ ਰਾਹੀਂ ਧਾਰਮਿਕ ਅਤੇ ਸੱਭਿਆਚਾਰਕ ਵਿਰਾਸਤ ਸਭ ਤੱਕ ਪਹੁੰਚਦਾ ਕਰੀਆਂ ਨੇ ਸ਼੍ਰੀਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਹੋਏ ਇਸ ਪਹਿਲੇ ਧਾਰਮਿਕ ਡਰੋਨ ਸ਼ੋਅ ਦੀ ਕਾਮਯਾਬੀ ਨੇ ਪੂਰੇ ਦੇਸ਼ ਦੇ ਵਿੱਚ ਇੱਕ ਚਰਚਾ ਚਲਾ ਦਿੱਤੀ ਹੈ